ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi ਚੈਨਲ ਦੇ ਨਾਲ। ਦੋਸਤੋ, ਮੇਰੀ ਬੈਕ ਸਾਈਡ ਤੁਸੀਂ ਭਾਖੜਾ ਨਹਿਰ ਦੇਖ ਰਹੇ ਹੋ ਔਰ ਇਸ ਭਾਖੜਾ ਨਹਿਰ ਦੀ ਦੂਸਰੀ ਪਟੜੀ ਤੇ ਜੇ ਨਿਗਾਹ ਮਾਰੀਏ ਤਾਂ ਇੱਕ ਬਹੁਤ ਵੱਡਾ ਸੇਫਟੀ ਗਾਰਡ ਨਾਲ ਨਾਲ ਲੱਗਾ ਹੋਇਆ, ਔਰ ਇਸ ਸਾਈਡ ਦੇ ਉੱਪਰ ਜੇ ਨਿਗਾਹ ਮਾਰੀਏ ਤਾਂ ਕੋਈ ਵੀ ਸੇਫਟੀ ਗਾਰਡ ਜਿਹੜਾ ਉਹ ਨਹੀਂ ਹੈਗਾ, ਕਿਉਂਕਿ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਕਿ ਬਿਲਕੁਲ ਮੇਰੇ ਸਾਹਮਣੇ ਵਾਲੀ ਸਾਈਡ ਤੇ ਇੱਥੇ ਮਿੰਨੀ ਕਿਸਾਨ ਯੂਨੀਅਨ, ਛੋਟੀ ਟਰੱਕ ਯੂਨੀਅਨ ਇੱਥੇ ਜਿਹੜੀ ਮੌਜੂਦ ਹੈ ਔਰ ਬਹੁਤ ਵੱਡਾ ਇੱਥੇ ਪੀਰ ਬਾਬਾ ਜੀ ਦਾ ਵੀ ਦਰਬਾਰ ਹੈ। ਔਰ ਮੋਟਰਸਾਈਕਲ ਤੇ ਕਾਫੀ ਜ਼ਿਆਦਾ ਲੋਕ ਇੱਥੋਂ ਸਪੀਡ ਦੇ ਵਿੱਚ ਲੰਘਦੇ ਆ। ਕਈ ਵਾਰ ਮੋਟਰਸਾਈਕਲ ਸਲਿੱਪ ਹੋਣ ਕਾਰਨ ਕੋਈ ਵੀ ਜਿਹੜਾ ਇੱਥੇ ਹਾਦਸਾ ਵਾਪਰ ਸਕਦਾ, ਕੋਈ ਵੀ ਹਾਦਸਾ ਹੋ ਸਕਦਾ। ਇਸ ਕਰ ਇਸ ਕਰਕੇ ਸਾਡੀ ਸਮਾਣਾ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਜਗ੍ਹਾ ਦੇ ਉੱਪਰ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਹੈ, ਕੋਈ ਪੰਜ ਕੁ ਸੌ ਮੀਟਰ ਦਾ ਦਾਇਰਾ ਆਉਂਦਾ, ਜਿਹੜਾ ਸੇਫਟੀ ਗਾਰਡ ਜਿਹੜਾ ਲਗਾਇਆ ਜਾਵੇ, ਕਿਉਂਕਿ ਦੂਸਰੀ ਸਾਈਡ ਤੁਸੀਂ ਦੇਖ ਰਹੇ ਹੋ ਸੇਫਟੀ ਗਾਰਡ ਲੱਗਾ ਹੋਇਆ ਔਰ ਦੂਸਰੀ ਸਾਈਡ ਜਿਹੜਾ ਪੱਕਾ ਰੋਡ ਵੀ ਹੈ। ਇੱਥੇ ਤਕਰੀਬਨ ਜਦੋਂ ਕਿਤੇ ਬਰਸਾਤ ਹੋ ਜਾਂਦੀ ਹੈ ਤਾਂ ਮੌਸਮ ਖਰਾਬ ਹੋਣ ਦੀ ਸੂਰਤ ਦੇ ਵਿੱਚ ਜਿਹੜੀ ਜਗ੍ਹਾ ਦਲਦਲ ਵੀ ਬਣ ਜਾਂਦੀ ਹੈ, ਸੋ ਸਲਿੱਪ ਕਰਕੇ ਕਿਤੇ ਨਾ ਕਿਤੇ ਮੋਟਰਸਾਈਕਲ ਜਿਹੜਾ ਉਹ ਨਹਿਰ ਦੇ ਵਿੱਚ ਵੀ ਡਿੱਗ ਸਕਦਾ। ਸੋ ਇਸ ਕਰਕੇ ਜ਼ਰੂਰ ਜਿਹੜਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਇੱਥੇ ਇੱਕ ਪੰਜ ਸੌ ਮੀਟਰ ਦੀ ਜਿਹੜੀ ਏਰੀਆ ਪੈਂਦਾ, ਉਹਦੇ ਵਿੱਚ ਸੇਫਟੀ ਗਾਰਡ ਜ਼ਰੂਰ ਲਾਉਣਾ ਚਾਹੀਦਾ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi ਚੈਨਲ।